ਫਰੀਦਕੋਟ ਜ਼ਿਲ੍ਹੇ 'ਚ ਬਰਗਾੜੀ ਪਿੰਡ 'ਚ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਜਿਹੜੇ ਦੋ ਭਰਾ ਪੁਲਿਸ ਨੇ ਫੜੇ ਸਨ, ਉਹਨਾਂ ਨੇ ਪੁਲਿਸ ਉੱਪਰ ਬੜੇ ਗੰਭੀਰ ਆਰੋਪ ਲਾਏ ਨੇ... ਇਹ ਦੋਵੇਂ ਭਰਾ ਜਸਵਿੰਦਰ ਸਿੰਘ ਅਤੇ ਰੁਪਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਸਤਾਰਾਂ ਅਕਤੂਬਰ ਦੀ ਸਵੇਰ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ ਸੀ, ਪਰ ਉਹਨਾਂ ਦੀ ਗ੍ਰਿਫਤਾਰੀ ਤਿੰਨ ਦਿਨ ਬਾਅਦ ਯਾਨੀ ਵੀਹ ਅਕਤੂਬਰ ਨੂੰ ਪਾਈ ਹੈ... ਇਹਨਾਂ ਦੋਵਾਂ ਭਰਾਵਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨਾਲ ਕਾਨੂੰਨੀ ਅਤੇ ਗੈਰ ਕਾਨੂੰਨੀ ਪੁਲਿਸ ਹਿਰਾਸਤ 'ਚ ਤਸ਼ੱਦਦ ਵੀ ਕੀਤਾ ਗਿਆ... ਇਹਨਾਂ ਦੋਵਾਂ ਭਰਾਵਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਧਾਰਮਿਕ ਕਕਾਰਾਂ ਦੀ ਬੇਅਦਬੀ ਕੀਤੀ... ਇਹ ਤਿੰਨੇ ਹੀ ਬੜੇ ਗੰਭੀਰ ਆਰੋਪ ਨੇ... ਸੀਬੀਆਈ ਨੂੰ ਇਹਨਾਂ ਤਿੰਨਾਂ ਦੋਸ਼ਾਂ ਦੀ ਜਾਂਚ ਕਰਨੀ ਚਾਹੀਦੀ ਹੈ... ਜਿਸ ਵੇਲੇ ਇਹਨਾਂ ਦੋਵਾਂ ਨੂੰ ਪੁਲਿਸ ਨੇ ਫੜਿਆ ਸੀ, ਤਾਂ ਏਡੀਜੀਪੀ ਆਈਪੀਐਸ ਸਹੋਤਾ ਅਤੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਸ ਬੇਅਦਬੀ ਦੀ ਸਾਜ਼ਿਸ਼ ਦਾ ਪਰਦਾਫਾਸ਼ ਕਰਨ ਦਾ ਬਹੁਤ ਵੱਡਾ ਦਾਅਵਾ ਕੀਤਾ ਸੀ... ਜੇ ਇਹਨਾਂ ਦੋਵਾਂ ਦੀ ਬੇਗੁਨਾਹੀ ਵਾਕਈ ਸਾਬਤ ਹੋ ਜਾਂਦੀ ਹੈ, ਤਾਂ ਸਹੋਤਾ ਅਤੇ ਸੁਖਬੀਰ ਬਾਦਲ ਨੂੰ ਜਨਤਕ ਤੌਰ ਤੇ ਮੁਆਫੀ ਮੰਗਣੀ ਚਾਹੀਦੀ ਹੈ... ਵੈਸੇ ਤਾਂ ਇਹ ਦੋਵੇਂ ਭਰਾ ਜੇ ਬਰੀ ਹੋ ਜਾਂਦੇ ਆ ਤੇ ਮਾਨਹਾਨੀ ਦਾ ਕੇਸ ਵੀ ਕਰ ਸਕਦੇ ਨੇ, ਪਰ ਉਹ ਫੈਸਲਾ ਉਹਨਾਂ ਦਾ ਹੋਵੇਗਾ... ਬੁੱਧਵਾਰ ਨੂੰ ਬਰਗਾੜੀ ਲਾਗੇ ਹੀ ਇੱਕ ਹੋਰ ਬੇਅਦਬੀ ਦਾ ਵਾਕਿਆ ਉਜਾਗਰ ਹੋਇਆ ਹੈ... ਇਸ ਤੋਂ ਸਾਫ਼ ਹੈ ਕਿ ਜਿਹੜੇ ਸ਼ਰਾਰਤੀ ਅਨਸਰਾਂ ਨੇ ਪਹਿਲੀ ਹਰਕਤ ਕੀਤੀ ਸੀ, ਉਹ ਹਾਲੇ ਵੀ ਸਰਗਰਮ ਨੇ... ਇਸ ਵਾਸਤੇ ਸਰਕਾਰ ਨੂੰ, ਪੁਲਿਸ ਨੂੰ, ਲੋਕਾਂ ਨੂੰ ਅਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਬਹੁਤ ਚੌਕਸ ਹੋਣਾ ਪਊਗਾ।